ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਸਵੇਰ ਦੇ ਅੱਠ ਕੁ ਵਜੇ ਦਾ ਟਾਈਮ, ਅੱਜ ਥੋੜ੍ਹਾ ਜਿਹਾ ਮੈਂ ਲੇਟ ਹੀ ਹੋ ਗਈ ਸੀ। ਸਬਜ਼ੀ ਨੂੰ ਤੜਕਾ ਲਾ ਰਹੀ ਸੀ। ਸਬਜ਼ੀ ਅੱਜ ਬਣਾਉਣੀ ਸੀ ਸ਼ਿਮਲਾ ਮਿਰਚ ਤੇ ਨਾਲ ਨਾਲ ਆਟਾ ਛਾਣ ਰਹੀ ਸੀ ਜਿੰਨੇ ਕੜਾਹੀ ਦੇ ਵਿੱਚ ਤੇਲ ਗਰਮ ਹੁੰਦਾ ਗਾ। ਆਲੂ ਵੀ ਕੱਟ ਲਏ ਸੀ ਤੇ ਪਿਆਜ਼ ਵਿੱਚ ਹੀ ਕੱਟ ਲਏ ਸੀ ਮੈਂ ਸ਼ਿਮਲਾ ਮਿਰਚ ਦੇ, ਤੇ ਅੱਜ ਅਲੱਗ ਤੜਕਾ ਨਹੀਂ ਲਗਾਉਂਦੀ ਗੀ। ਇਸ ਤਰ੍ਹਾਂ ਵੀ ਬਹੁਤ ਟੇਸਟੀ ਬਣਦੀ ਹੈਗੀ। ਆਪਾਂ ਪਹਿਲਾਂ ਹੀ ਸਮਾਨ ਵਿੱਚ ਹੀ ਸਾਰਾ ਜਦੋਂ ਪਾ ਦਿੰਦੇ ਹੈਗੇ, ਮਸਾਲੇ ਆਪਾਂ ਬਾਅਦ ਦੇ ਵਿੱਚ ਪਾ ਲਾਂਗੇ। ਟਮਾਟਰ ਨਹੀਂ ਪਾਉਂਦੀ ਉਸ ਦੇ ਵਿੱਚ। ਅੱਜ ਮੈਂ ਪਿਆਜ਼ ਕੱਟ ਲਏ ਸੀਗੇ ਦੋ ਤਿੰਨ ਤੇ ਸ਼ਿਮਲਾ ਮਿਰਚਾਂ ਸੀ ਤੇ ਆਲੂ ਸੀ। ਜਿੰਨਾ ਚਿਰ 'ਚ ਤੇਲ ਗਰਮ ਹੁੰਦਾ ਤੇ ਕੋਲੇ ਆਟਾ ਛਾਣ ਲੈਂਦੀ ਹੈਗੀ। ਸੁਬਾਹ ਬਸ ਸੈਰ ਕਰਨ ਚਲੇ ਗਏ ਸੀਗੇ ਤੇ ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੀ ਹੋ ਗਏ ਸੀਗੇ। ਤੇਲ ਗਰਮ ਹੋ ਗਿਆ ਸੀ, ਉਹਦੇ ਵਿੱਚ ਜੀਰਾ ਪਾ ਤਾ ਤੇ ਸਬਜ਼ੀ ਜਿਹੜੀ ਕੱਟ ਕੇ ਰੱਖੀ ਸੀ ਉਹ ਪਾਤੀ। ਇਸੇ ਤਰ੍ਹਾਂ ਇਸ ਨੂੰ ਪੰਜ ਸੱਤ ਮਿੰਟ ਆਪਾਂ ਪਕਾ ਲੈਣਾ ਗਾ ਮੀਡੀਅਮ ਗੈਸ 'ਤੇ। ਬਾਅਦ ਦੇ ਵਿੱਚ ਮਸਾਲੇ ਪਾਉਂਗੀ ਇਸ ਦੇ ਵਿੱਚ, ਬਹੁਤ ਟੇਸਟੀ ਬਣਦੀ ਇਸ ਤਰ੍ਹਾਂ ਵੀ। ਅੱਗੇ ਸਬਜ਼ੀ ਵਗੈਰਾ ਕਈ ਵਾਰੀ ਪ੍ਰਾਪ ਕੱਟ ਦਿੰਦੀ ਹੈਗੀ। ਬਸ ਆ ਕੇ ਮੈਂ ਝਾੜੂ ਲਗਾ ਕੇ, ਨਹਾ ਕੇ ਮੈਨੂੰ ਆਇਆ ਹੋਇਆ ਧੂਫ ਜੋਤ ਲਗਾ ਦਾਂ। ਉਸ ਤੋਂ ਬਾਅਦ ਹੀ ਸਬਜ਼ੀ ਕੱਟੀ ਸੀਗੀ, ਚਾਹ ਬਣਾ ਕੇ। ਤੇ ਪ੍ਰਭ ਅੱਜ ਲੇਟ ਉੱਠੀ ਸੀਗੀ, ਨਹੀਂ ਤਾਂ ਸਬਜ਼ੀ ਵਗੈਰਾ ਕੱਟ ਦਿੰਦੀ ਹੈ, ਝਾੜੂ ਲਗਾ ਦਿੰਦੀ ਹੈ। ਬਾਕੀ ਕੱਲ੍ਹ ਡਿੱਗ ਗਈ ਸੀ ਤੇ ਉਹਦੇ ਸੱਟ ਲੱਗ ਗਈ ਸੀਗੀ, ਰਾਤ ਦਿਖਾ ਕੇ ਆਉਂਦਾ ਸੀ, ਪੈਰ ਪੈਰ 'ਚ ਦਰਦ ਹੋ ਰਿਹਾ ਸੀ। ਵੈਸੇ ਤਾਂ ਕੱਲ੍ਹ ਇੱਦਾਂ ਹੀ ਚਲੀ ਗਈ ਸੀ ਸਕੂਲ, ਮੈਂ ਉਹਨੂੰ ਮਨਾ ਕੀਤਾ ਸੀਗਾ ਤੇ ਮਾਸ ਪਾਟਿਆ ਵਾ ਪੈਰ ਦਾ ਉਹਦੇ, ਤਾਂ ਕਰਕੇ ਮੈਂ ਵੀ ਉਠਾਇਆ ਨਹੀਂ। ਉਹਦੀ ਤਕਲੀਫ ਜਿਹੀ ਦੇ ਨਾਲ ਉਹਨੂੰ ਫੀਵਰ ਵੀ ਹੋ ਗਿਆ ਸੀ ਰਾਤ। ਅੱਜ ਲੇਟ ਹੀ ਉੱਠੀ ਆ ਉਹ। ਚਲੋ ਜਦੋਂ ਨੂੰ ਕੰਮ 'ਤੇ ਜਾਣਾ ਇਹਨਾਂ ਨੇ ਤੇ ਉਦੋਂ ਨੂੰ ਬਣ ਜੂਗੀ ਸਬਜ਼ੀ, ਜ਼ਿਆਦਾ ਟਾਈਮ ਨਹੀਂ ਲੱਗਦਾ ਵੈਸੇ ਇਹਨੂੰ ਬਣਨ 'ਤੇ। ਨਾਲ ਨਾਲ ਆਟਾ ਗੁੰਨ ਦਿੰਦੇ ਹੈਗੇ। ਇੱਕ ਬੱਚਿਆਂ ਨੂੰ ਜਦੋਂ ਕੋਈ ਵੀ ਢਿੱਲ ਮਿੱਸ ਹੋ ਜੇ ਤੇ ਉਦੋਂ ਆਪਦਾ ਕੰਮ ਦੇ ਵਿੱਚ ਮਨ ਵੀ ਨਹੀਂ ਲੱਗਦਾ ਗਾ, ਕੀਤੇ ਬਿਨਾਂ ਸਰਦਾ ਵੀ ਨਹੀਂ। ਤੇ ਪਰ ਬੱਚਿਆਂ ਵੱਲ ਦੇਖ ਕੇ ਭਰਾ ਉਹਦਾ ਮੈਨੂੰ ਐਂ ਲੱਗਦਾ ਵੀ ਬਸ ਕੋਈ ਜ਼ਿਆਦਾ ਕੋਈ ਉਹਨੂੰ ਐਂ ਨਹੀਂ ਸੀਗਾ ਵੀ ਕੂੜਾ ਸਿੱਟਣ ਗਈ ਸੀ, ਉਹਨੇ ਝਾੜੂ ਕੱਢ ਕੇ ਤੇ ਡਸਟਬੀਨ ਦੇ ਵਿੱਚ ਕੂੜਾ ਪਾਉਣ ਗਈ ਸੀਗੀ ਉਹ, ਤੇ ਉੱਥੇ ਪਤਾ ਨਹੀਂ ਪੈਰ ਉਹਦਾ ਕਿਵੇਂ ਅੜਕਿਆ, ਕਿੱਦਾਂ ਡਿੱਗੀ ਆ ਉਹ। ਤੇ ਵੈਸੇ ਲੰਗੜਾ ਕੇ ਜੇ ਤਾਂ ਕੱਲ੍ਹ ਹੀ ਤੁਰਦੀ ਸੀਗੀ। ਮੈਂ ਉਹਨੂੰ ਮਨਾ ਕੀਤਾ ਸੀ, ਮੈਂ ਸਕੂਲ ਤੂੰ ਨਾ ਜਾ, ਕਹਿੰਦੀ ਕਿ ਨਹੀਂ ਵੀ ਸਕੂਲ 'ਚ ਤਾਂ ਮੈਂ ਜਾਣਾ, ਕਹਿੰਦੀ ਕਿ ਵੀ ਟੈਸਟ ਵਗੈਰਾ ਚੱਲ ਰਹੇ ਹੈਗੇ। ਤੇ ਜਦੋਂ ਆਈ ਸੀ ਸਕੂਲ 'ਚੋਂ ਤੇ ਉਦੋਂ ਜ਼ਿਆਦਾ ਤਕਲੀਫ ਹੋ ਗਈ ਸੀ, ਪੈਰ ਨੂੰ ਸੋਜ ਵੀ ਸੀਗੀ। ਤੇ ਸ਼ਾਮ ਨੂੰ ਇਹਦੇ ਪਾਪਾ ਆ ਕੇ ਤੇ ਉਹ ਦਿਖਾ ਕੇ ਆਏ ਸੀਗੇ ਤੇ ਉਹ ਕਹਿੰਦੇ ਮਾਸ ਪਾਟਿਆ ਵਾ ਗਾ ਤੇ ਵੀ ਗਰਮ ਪਾਣੀ ਕਰਕੇ ਤੇ ਨਮਕ ਪਾ ਕੇ ਵਿੱਚ ਦੇ ਟਕੋਰ ਕਰ ਦਿਓ, ਤੇ ਬਾਕੀ ਉਹਨੂੰ ਫੀਵਰ ਤਕਲੀਫ ਦੇ ਨਾਲ ਹੋ ਹੀ ਜਾਂਦਾ ਗਾ। ਆਟਾ ਵੀ ਗੁੰਨ ਕੇ ਰੱਖਤਾ ਤੇ ਸਬਜ਼ੀ ਦੇ ਵਿੱਚ ਮਸਾਲੇ ਪਾ ਦਾਂਗੇ ਹੁਣ।
ਜਿੰਨਾ ਚਿਰ ਆਪਾਂ ਮਸਾਲੇ ਨਹੀਂ ਪਾਉਂਦੇ, ਓਨਾ ਚਿਰ ਤਾਂ ਸਬਜ਼ੀ ਨੀਚੇ ਨਹੀਂ ਲੱਗਦੀ। ਜਦੋਂ ਆਪਾਂ ਮਸਾਲੇ ਪਾ ਦਿੰਦੇ ਹਾਂ, ਉਦੋਂ ਥੋੜ੍ਹਾ ਜਿਹਾ ਨੀਚੇ ਲੱਗਣ ਦਾ ਡਰ ਹੁੰਦਾ ਸਬਜ਼ੀ ਦਾ। ਮਸਾਲੇ ਪਾ ਕੇ ਅਤੇ ਗੈਸ ਨੂੰ ਬਿਲਕੁਲ ਸਿਮ 'ਤੇ ਕਰ ਦੂੰਗੀ ਮੈਂ। ਹਲਦੀ, ਲਾਲ ਮਿਰਚ ਅਤੇ ਨਮਕ, ਹੋਰ ਇਸ ਦੇ ਵਿੱਚ ਕੋਈ ਵੀ ਮਸਾਲਾ ਨਹੀਂ ਪਾਉਂਦੀ। ਵੈਸੇ ਅਰਮਾਨ ਦੇ ਪਾਪਾ ਤਾਂ ਦੁੱਧ ਲੈਣ ਗਏ ਹੋਏ ਸੀਗੇ ਅਤੇ ਅੱਜ ਲੇਟ ਹੀ ਹੋ ਗਏ ਸੀਗੇ। ਉਹ ਵੀ ਅੱਜ ਨਾਲ ਉਹ ਚਲੇ ਗਏ ਸੀ ਸੈਰ 'ਤੇ। ਪ੍ਰਭ ਤਾਂ ਫਿਰ ਸੁੱਤੀ ਪਈ ਸੀ, ਨਾ ਹੀ ਮੈਂ ਉਠਾਇਆ ਸੀ, ਤੋਂ ਜਾਇਆ ਵੀ ਨਹੀਂ ਸੀ ਜਾਣਾ ਗਾ। ਪੈਰ 'ਚ ਦਰਦ ਸੀਗਾ ਅਤੇ ਤਾਂ ਕਰਕੇ ਚਲੇ ਗਏ ਸੀ ਅਤੇ ਬਸ ਉਸ ਤੋਂ ਬਾਅਦ ਉਹ ਵੀ ਨਹਾ ਕੇ ਦੁੱਧ ਲੈਣ ਚਲੇ ਗਏ ਸੀਗੇ। ਆਏ ਨਹੀਂ ਸੀ ਇਸ ਟਾਈਮ 'ਤੇ, ਤਾਂ ਹਜੇ ਸਵਾ ਕੁ ਅੱਠ ਦਾ ਟਾਈਮ ਇੱਥੇ ਹੋ ਗਿਆ ਸੀਗਾ। ਮਸਾਲੇ ਪਾ ਕੇ ਅਤੇ ਆਪਾਂ ਪਕਾ ਲੈਂਦੇ, ਹੋਰ ਪੰਜ ਚਾਰ ਮਿੰਟ ਮਸਾਲੇ ਵੀ ਪੱਕ ਜਾਣਗੇ, ਸਬਜ਼ੀ ਬਣ ਜੂਗੀ ਇੰਨੇ ਟਾਈਮ ਦੇ ਵਿੱਚ। ਆਲੂ ਹਜੇ ਖੜਵੇਂ ਹੀ ਹੈਗੇ ਥੋੜ੍ਹੀ ਜਿਹੀ ਤਾਂ। ਵੈਸੇ ਆਪਾਂ ਸਬਜ਼ੀ ਹਜੇ ਪੂਰੀ ਨਹੀਂ ਪਕਾਈ ਸੀਗੀ ਪਹਿਲਾਂ, ਕਿਉਂਕਿ ਫਿਰ ਮਸਾਲੇ ਨਹੀਂ ਪੱਕਦੇ ਜੇ ਸਬਜ਼ੀ ਨੂੰ ਪਹਿਲਾਂ ਪਕਾ ਲੈਂਦੇ ਹੈਗੇ। ਮਸਾਲਿਆਂ ਦਾ ਟੇਸਟ ਫਿਰ ਅਲੱਗ ਹੀ ਰਹਿੰਦਾ ਵਿੱਚ। ਅੱਸੀ ਕੁ ਪਰਸੈਂਟ ਸਬਜ਼ੀ ਨੂੰ ਮੈਂ ਪਹਿਲਾਂ ਪਕਾ ਕੇ ਅਤੇ ਉਸ ਤੋਂ ਬਾਅਦ ਮਸਾਲੇ ਪਾ ਤੇ ਆ, ਵੀ ਇੱਕ ਪਰਸੈਂਟ ਜਿਹੜੀ ਰਹਿੰਦੀ ਆਪਾਂ ਹੁਣ ਪਕਾ ਦਿੰਦੇ ਹਾਂ ਸਬਜ਼ੀ ਨੂੰ। ਬਿਲਕੁਲ ਸਿਮ 'ਤੇ ਪਕਾਵਾਂਗੇ, ਕਿਉਂਕਿ ਹੁਣ ਮਸਾਲੇ ਪਾ ਤੇ ਆ ਅਤੇ ਇਹਦੇ ਨੀਚੇ ਲੱਗਣ ਦਾ ਵੀ ਡਰ ਹੋਊਗਾ। ਉਸ ਤੋਂ ਬਾਅਦ ਬਸ ਮੈਂ ਲੱਸੀ ਬਣਾ ਲਈ ਹੈਗੀ, ਨਮਕ ਪਾ ਤਾ ਲੱਸੀ ਦੇ ਵਿੱਚ। ਬਰਤਨ ਪਿਆ ਥੋੜ੍ਹੇ ਜਿਹੇ, ਉਹ ਚੱਕ ਕੇ ਅਤੇ ਫੇਰ ਹੀ ਰੋਟੀ ਬਣਾਉਂਗੀ। ਅਰਮਾਨ ਦੇ ਪਾਪਾ ਹਜੇ ਵੀ ਨਹੀਂ ਆਏ ਸੀਗੇ। ਅੱਜ ਸਬਜ਼ੀ ਲੈਣ ਜਾਣਾ ਸੀ ਮੰਡੀ ਦੇ ਵਿੱਚ, ਤਾਂ ਕਰਕੇ ਟਾਈਮ ਲੱਗ ਗਿਆ। ਬਾਕੀ ਕਈ ਵਾਰੀ ਫਾਟਕ ਲੱਗ ਜਾਂਦੇ ਆ ਅਤੇ ਟਾਈਮ ਲੱਗ ਜਾਂਦਾ ਕਾਫੀ। ਮੈਨੂੰ ਐਂ ਸੀ ਵੀ ਅਰਮਾਨ ਨੇ ਕਾਲਜ ਜਾਣਾ ਹੋਊਗਾ ਜਲਦੀ ਅਤੇ ਤਾਂ ਕਰਕੇ ਮੈਂ ਕਾਹਲੀ ਕੀਤੀ ਸੀਗੀ ਅਤੇ ਅਰਮਾਨ ਕਹਿੰਦਾ ਹਜੇ ਮੈਂ ਲੇਟ ਹੀ ਜਾਊਂਗਾ ਮੰਮਾ ਕਾਲਜ ਅੱਜ। ਬਰਤਨ ਚੱਕ ਦਿੰਦੀ ਚਾਹ ਪਾਣੀ ਵਾਲੇ, ਨਹੀਂ ਤਾਂ ਰੋਟੀ ਵਾਲੇ ਜਦੋਂ ਨਾਲ ਹੋ ਜਾਂਦੇ ਤਾਂ ਜ਼ਿਆਦਾ ਹੋ ਜਾਂਦੇ ਬਰਤਨ ਫਿਰ। ਪ੍ਰਭ ਵੀ ਇਸ ਟਾਈਮ 'ਤੇ ਉੱਠ ਖੜ੍ਹੀ ਸੀਗੀ, ਉੱਠ ਕੇ ਨਹਾ ਕੇ ਅਤੇ ਪਾਠ ਕਰਨ ਲੱਗ ਗਈ ਸੀਗੀ। ਸਕੂਲ ਦਾ ਤਾਂ ਅੱਜ ਉਹਨੂੰ ਮੈਂ ਮਨਾ ਕਰਤਾ, ਮੈਂ ਸਕੂਲ ਨਾ ਜਾਈਂ, ਘਰੇ ਰੈਸਟ ਕਰ ਲੂਗੀ ਅਤੇ ਬਾਕੀ ਟਕੋਰ ਇੱਕ ਦੋ ਵਾਰੀ ਪੈਰ 'ਤੇ ਕਰ ਲਾਂਗੇ। ਦੇਖਦੇ ਹਾਂ ਇੱਕ ਅੱਧਾ ਦਿਨ, ਜੇ ਤਾਂ ਫਰਕ ਪੈਂਦਾ ਠੀਕ ਹੈ ਅਤੇ ਨਹੀਂ ਫਿਰ ਡਾਕਟਰ ਨੂੰ ਦਿਖਾ ਕੇ ਕੋਈ ਐਕਸਰਾ ਵਗੈਰਾ ਕਰਵਾ ਲਾਂਗੇ। ਵੈਸੇ ਤਾਂ ਰਾਤ ਵੀ ਟਕੋਰ ਕੀਤੀ ਸੀ ਅਤੇ ਕਹਿੰਦੀ ਉਹਦੇ ਨਾਲ ਬਹੁਤ ਫਰਕ ਆ, ਕਹਿੰਦੀ ਮੰਮਾ ਮੈਨੂੰ। ਬਰਤਨ ਸਾਰੇ ਇੱਕ ਵਾਰੀ ਧੋ ਕੇ ਅਤੇ ਸਿੰਕ ਨੂੰ ਚੰਗੀ ਤਰ੍ਹਾਂ ਮਾਂਜ ਕੇ ਅਤੇ ਉਸ ਤੋਂ ਬਾਅਦ ਹੀ ਬਰਤਨ ਮਾਂਜੂਗੀ। ਬੱਚਿਆਂ ਦਾ ਜਦੋਂ ਕੁਛ ਦੁਖਣ ਲੱਗ ਜਾਂਦਾ ਤਾਂ ਐਂ ਹੁੰਦਾ ਵੀ ਇਹਨਾਂ ਦਾ ਨਾ ਕੁਛ ਦੁਖੇ, ਇਹਨਾਂ ਨਾਲ ਤਾਂ ਆਪਦਾ ਹੀ ਦੁਖਣ ਲੱਗ ਜੇ। ਬੱਚਿਆਂ ਦਾ ਦੁੱਖ ਨਹੀਂ ਝੱਲਿਆ ਜਾਂਦਾ ਗਾ, ਆਪਦੀ ਦੁੱਖ ਤਕਲੀਫ ਤਾਂ ਆਪਾਂ ਝੱਲ ਲੈਂਦੇ ਹੈਗੇ। ਬਰਤਨ ਚੱਕ ਕੇ ਅਤੇ ਉਸ ਤੋਂ ਬਾਅਦ ਰੋਟੀ ਬਣਾ ਲਾਂਗੇ। ਵਾਸ਼ਿੰਗ ਮਸ਼ੀਨ ਵੀ ਲਗਾ ਹੀ ਦੇਊਂਗੀ, ਕੱਪੜੇ ਤਾਂ ਐਂ ਹੁੰਦਾ ਹੁਣ ਧੋ ਦਈਏ ਡੇਲੀ, ਕਦੇ ਤਾਂ ਭਾਵੇਂ ਐਂ ਹੋਵੇ ਕੋਈ ਡਿੱਕਾ ਲੱਗ ਜੇ ਜਾਂ ਨਾ ਧੋਤੇ ਜਾਣ, ਵੈਸੇ ਤਾਂ ਡੇਲੀ ਧੋ ਦਿੰਦੇ ਹੁੰਦੇ ਕੱਪੜੇ।
ਬਾਕੀ ਐਂ ਵੀ ਹੁਣ ਚਲੋ ਰੋਟੀ ਨਾਲ ਜਾਂਦੀ ਕਰਕੇ ਅਤੇ ਕੰਮ ਹੌਲੀ ਹੌਲੀ ਕਰ ਲਈਦਾ, ਆਪ ਨੂੰ ਕਾਹਲੀ ਨਹੀਂ ਹੁੰਦੀ। ਜਦੋਂ ਰੋਟੀ ਘਰੇ ਖਾਣ ਆਉਂਦੇ ਸੀ ਉਦੋਂ ਥੋੜ੍ਹਾ ਜਿਹਾ ਐਂ ਹੋ ਜਾਂਦਾ ਸੀ ਵੀ ਦੁਪਹਿਰ ਦਾ ਟਾਈਮ ਨਾਲ ਦੀ ਨਾਲ ਹੋ ਜਾਂਦਾ ਸੀ ਕੰਮ ਕਰਦਿਆਂ ਨੂੰ। ਅਤੇ ਹੁਣ ਚਲੋ ਐਂ ਹੁੰਦਾ ਸਵੇਰ ਵੇਲੇ ਰੋਟੀ ਜਦੋਂ ਨਾਲ ਹੀ ਚਲੀ ਜਾਂਦੀ ਆ ਅਤੇ ਉਸ ਤੋਂ ਬਾਅਦ ਤਾਂ ਆਪ ਕੰਮ ਜਿਹੜੇ ਟਾਈਮ 'ਤੇ ਮਰਜ਼ੀ ਕਰ ਲਈਏ। ਥੋੜ੍ਹਾ ਜਿਹਾ ਸਾਫ਼ ਸਫਾਈ ਦਾ ਹੁੰਦਾ ਘਰ ਦਾ ਵੀ ਜਲਦੀ ਹੋ ਜੇ, ਕੋਈ ਨਾ ਕੋਈ ਕਈ ਵਾਰੀ ਆ ਜਾਂਦਾ ਅਤੇ ਫਿਰ ਦੇਖਣ ਦੇ ਵਿੱਚ ਬੁਰਾ ਲੱਗਦਾ ਗਾ। ਕੱਪ ਇਹ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੇ, ਜਿਹੜੇ ਚੌਰਸ ਕੱਪ ਹੁੰਦੇ ਆ ਨਾ, ਗੋਲ ਕੱਪ ਆ ਜਿਹੜੇ, ਉਹੀ ਸਹੀ ਰਹਿੰਦੇ ਹੈਗੇ ਅਤੇ ਵਿੱਚੋਂ ਇਹਨਾਂ ਦੀ ਸਫਾਈ ਨਹੀਂ ਹੁੰਦੀ ਚੰਗੀ ਤਰ੍ਹਾਂ। ਅਤੇ ਮੈਂ ਬਾਹਰ ਇਹਦੇ ਵਿੱਚ ਰੱਖ ਕੇ ਅਤੇ ਕਰਦ ਦੇ ਨਾਲ ਖੂੰਜਿਆਂ ਦੇ ਵਿੱਚੋਂ ਮੈਨੂੰ ਐਂ ਹੁੰਦਾ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਣ ਇਹ। ਕਾਫੀ ਪੁਰਾਣੇ ਆ ਇਹ ਅਤੇ ਹੁਣ ਉਸ ਤੋਂ ਬਾਅਦ ਤਾਂ ਮੈਂ ਸੋਚ ਲਿਆ ਸੀ ਵੀ ਇਸ ਤਰ੍ਹਾਂ ਦੇ ਕੱਪ ਨਹੀਂ ਲੈ ਕੇ ਆਉਣਗੇ, ਜਦੋਂ ਵਿੱਚੋਂ ਸਾਫ਼ ਹੀ ਨਹੀਂ ਹੁੰਦੇ ਇਹ ਚੰਗੀ ਤਰ੍ਹਾਂ। ਸਾਰਿਆਂ ਨੂੰ ਇਸੇ ਤਰ੍ਹਾਂ ਬਸ ਬਾਰ ਵਿੱਚ ਲਾ ਕੇ ਅਤੇ ਕਰਦ ਦੇ ਨਾਲ ਘੁਮਾ ਦੂੰਗੀ, ਖੂੰਜਿਆਂ ਦੇ ਵਿੱਚੋਂ ਮੈਲ ਜਿਹੀ ਨਿਕਲ ਜਾਂਦੀ। ਚਾਹ ਪਾਣੀ ਜਿਹੜਾ ਇਹਦੇ ਵਿੱਚ ਪਾਉਣਾ ਅਤੇ ਜੰਮ ਜਾਂਦਾ। ਵੈਸੇ ਤਾਂ ਮੇਰੀ ਆਦਤ ਵੀ ਪਾਣੀ ਪਾ ਕੇ ਰੱਖ ਦਿੰਦੇ ਹੁੰਦੇ ਨਾਲ ਦੀ ਨਾਲ ਹੀ ਬਰਤਨਾਂ ਦੇ ਵਿੱਚ, ਅਤੇ ਪਰ ਫਿਰ ਵੀ ਇਹਦੇ ਵਿੱਚ ਜੰਮਦੀ ਹੈਗੀ, ਚਾਹ ਜੰਮ ਜਾਂਦੀ ਖੂੰਜਿਆਂ ਦੇ ਵਿੱਚ ਅਤੇ ਉਹ ਫਿਰ ਦੇਖਣ ਦੇ ਵਿੱਚ ਚੰਗੀ ਨਹੀਂ ਲੱਗਦੀ ਆਪ ਨੂੰ, ਜਦੋਂ ਦੁਬਾਰਾ ਚਾਹ ਪਾਉਣੇ ਗਿਆ ਹੁੰਦਾ ਵੀ ਕੱਪ ਜਿਵੇਂ ਸਾਫ਼ ਕੀਤੇ ਨਹੀਂ ਹੁੰਦੇ ਗੇ। ਚਾਹ ਕੱਪਾਂ 'ਚ ਤਾਂ ਹੀ ਪਾ ਲੈਂਦੇ ਹਾਂ, ਐਂ ਹੁੰਦਾ ਸਟੀਲ ਦੇ ਗਲਾਸਾਂ ਦੇ ਵਿੱਚ ਚਾਹ ਜ਼ਿਆਦਾ ਪੀਤੀ ਜਾਂਦੀ ਹੈ ਅਤੇ ਚਾਹ ਫਿਰ ਦਿੱਕਤ ਕਰਦੀ ਹੈਗੀ, ਤਾਂ ਕਰਕੇ ਹੁਣ ਚਾਹ ਕੱਪਾਂ ਦੇ ਵਿੱਚ ਹੀ ਪੀਣ ਲੱਗ ਗਏ ਬੱਚੇ ਵੀ, ਬਸ ਸਾਰੇ ਕੱਪ ਦੇ ਵਿੱਚ ਪਾ ਕੇ ਪੀ ਲੈਂਦੇ ਹੁੰਦੇ ਆ ਵੀ ਥੋੜ੍ਹੀ ਪੀਤੀ ਜਾਂਦੀ ਚਾਹ ਇਹਦੇ ਨਾਲ। ਸਰਦੀ ਦੇ ਵਿੱਚ ਤਾਂ ਐਂ ਹੁੰਦਾ ਵੀ ਚਲੋ ਵੱਧ ਵੀ ਪੀਤੀ ਜਾਂਦੀ, ਗਰਮੀ ਦੇ ਵਿੱਚ ਥੋੜ੍ਹਾ ਜਿਹਾ ਨੁਕਸਾਨ ਕਰਦੀ ਹੈ ਚਾਹ। ਬਸ ਇੱਕ ਪੀਤੇ ਬਿਨਾਂ ਸਰਦਾ ਨਹੀਂ ਗਾ। ਬਰਤਨ ਚੱਕਦੇ ਚੱਕਦੇ ਅਤੇ ਸਬਜ਼ੀ ਬਣ ਜੂਗੀ, ਉਸ ਤੋਂ ਬਾਅਦ ਰੋਟੀ ਬਣਾ ਲੂੰਗੀ। ਬਰਤਨ ਵੀ ਜੇ ਨਾਲ ਦੀ ਨਾਲ ਚੱਕੇ ਜਾਣ ਤਾਂ ਵਧੀਆ ਰਹਿੰਦਾ, ਬਾਅਦ ਦੇ ਵਿੱਚ ਵੀ ਘੋਲ ਹੀ ਹੋਈ ਜਾਂਦੀ ਦੇਖ ਦੇਖ ਕੇ। ਬਾਕੀ ਸਿੰਕ ਦੇ ਵਿੱਚ ਬਰਤਨ ਵਿੱਚ ਇੱਧਰ ਸੱਟ ਉੱਧਰ ਸੱਟ, ਬੱਚਿਆਂ ਦਾ ਜਿਵੇਂ ਦਿਲ ਕਰਦਾ ਅਤੇ ਲਿਆ ਕੇ ਉੱਤੇ ਰੱਖ ਦਿੰਦੇ ਆ ਅਤੇ ਉਹ ਸਿੰਕ 'ਚੋਂ ਵੀ ਬਾਹਰ ਆਉਣ ਲੱਗ ਜਾਂਦੇ ਹੈਗੇ। ਬਾਕੀ ਨਾਲ ਹੀ ਗੈਸ ਚੁੱਲ੍ਹਾ ਆ ਜਾਂਦਾ ਅਤੇ ਮੁੜ ਕੇ ਬਾਅਦ ਦੇ ਵਿੱਚ ਔਖੇ ਹੋ ਜਾਂਦੇ। ਪਹਿਲਾਂ ਜਦੋਂ ਇੱਕ ਵਾਰੀ ਧੋ ਕੇ ਅਤੇ ਬਾਹਰ ਕੱਢਦੇ ਆ ਇਹਨਾਂ ਨੂੰ, ਸਾਰੀ ਸਲਫ 'ਤੇ ਫਿਰ ਫੈਲ ਜਾਂਦੇ ਆ ਬਰਤਨ। ਹਾਂਜੀ, ਬਰਤਨ ਸਾਰੇ ਚੱਕੇ ਗਏ ਆ, ਪਾਣੀ ਖਿੱਚ ਦਿੰਦੀ ਵਾਈਪਰ ਦੇ ਨਾਲ ਇੱਕ ਵਾਰੀ ਇੱਥੋਂ ਵੀ ਸਲਫ ਤੋਂ, ਨਹੀਂ ਤਾਂ ਪਾਣੀ ਦੇ ਦਾਗ ਜਿਹੇ ਪੈ ਜਾਂਦੇ ਹੈਗੇ। ਇਸ ਤੋਂ ਬਾਅਦ ਰੋਟੀ ਬਣਾਉਂਗੀ। ਟਾਈਲਾਂ ਵਗੈਰਾ ਵੀ ਨਾਲ ਦੀ ਨਾਲ ਐ ਹੁੰਦਾ ਵੀ ਛਿੱਟੇ ਜਿਹੇ ਪਾਣੀ ਦੇ ਪੈਂਦੇ ਆ ਅਤੇ ਸਾਫ਼ ਕਰ ਦਈਏ। ਸਬਜ਼ੀ ਬਣ ਗਈ ਸੀਗੀ, ਬਹੁਤ ਟੇਸਟੀ ਬਣੀ ਸੀ ਸਬਜ਼ੀ।
ਨਾਲੇ ਕੋਈ ਆਪਾਂ ਪਹਿਲਾਂ ਤੜਕਾ ਨਹੀਂ ਲਗਾਇਆ ਸੀਗਾ ਅਲੱਗ ਇਸ ਨੂੰ। ਆਲੂ ਭੰਨ ਕੇ ਦੇਖ ਲਿਆ, ਆਲੂ ਪੱਕ ਗਿਆ ਬਿਲਕੁਲ। ਐਂ ਹੁੰਦਾ ਵੀ ਖੜਵੇਂ ਜੇ ਨਾ ਹੋਣ ਆਲੂ, ਖਾਣ ਦੇ ਵਿੱਚ ਫਿਰ ਵਧੀਆ ਨਹੀਂ ਲੱਗਦੀ ਸਬਜ਼ੀ, ਕੋਈ ਖਾਂਦਾ ਵੀ ਨਹੀਂ ਖੜਵੇਂ ਹੋਣ ਤਾਂ ਆਲੂ। ਉਸ ਤੋਂ ਬਾਅਦ ਬਸ ਰੋਟੀ ਬਣਾਉਣ ਲੱਗ ਗਈ ਸੀ। ਇਸ ਟਾਈਮ 'ਤੇ ਵੀ ਅਰਮਾਨ ਦੇ ਪਾਪਾ ਹਜੇ ਆਏ ਨਹੀਂ ਸੀਗੇ, ਕਾਫੀ ਲੇਟ ਹੋ ਗਏ ਸੀ ਅੱਜ ਤਾਂ। ਫਾਟਕ ਵਗੈਰਾ ਲੱਗ ਗਿਆ ਹੋਣਾ ਉਹਦਾ। ਫਾਟਕਾਂ ਦਾ ਉਦੋਂ ਔਖਾ ਹੋ ਜਾਂਦਾ ਕੰਮਾਂ ਧੰਦੇ ਵਾਲਿਆਂ ਤੋਂ, ਫਿਰ ਕੰਮਾਂ ਧੰਦਿਆਂ ਤੋਂ ਲੇਟ ਹੋ ਜਾਂਦੇ ਹੈਗੇ। ਕਈ ਵਾਰੀ ਕਹਿ ਦਿੰਦੇ ਕੰਮ ਤੋਂ ਤਾਂ ਅਸੀਂ ਜਲਦੀ ਹਟ ਜਾਂਦੇ ਹਾਂ ਅਤੇ ਫਾਟਕਾਂ 'ਤੇ ਖੜ੍ਹੇ ਰਹਿੰਦੇ ਆ ਘੰਟਾ ਘੰਟਾ, ਡੇਢ ਡੇਢ ਘੰਟਾ ਇੱਥੇ। ਗਰਮੀ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ ਗਾ। ਸ਼ਾਮ ਵੇਲੇ ਤਾਂ ਬਹੁਤ ਜ਼ਿਆਦਾ ਟਰੈਫਿਕ ਹੋ ਜਾਂਦਾ ਗਾ। ਉਹੀ ਸਵੇਰ ਵੇਲੇ ਵੀ ਕੰਮਾਂ ਧੰਦਿਆਂ ਦਾ ਟਾਈਮ ਹੁੰਦਾ ਸਾਰਿਆਂ ਦਾ ਲੰਘਣ ਟੱਪਣ ਦਾ, ਅਤੇ ਸ਼ਾਮ ਨੂੰ ਵੀ ਜਦੋਂ ਕੰਮਾਂ ਧੰਦਿਆਂ ਤੋਂ ਵਾਪਸ ਆਉਂਦੇ ਸਾਰੇ। ਬਾਕੀ ਵਿੱਚ ਵਿਹਲੀ ਜਨਤਾ ਵੀ ਬਹੁਤ ਤੁਰੀ ਫਿਰਦੀ ਹੈਗੀ। ਕੰਮਾਂ ਧੰਦਿਆਂ ਵਾਲਿਆਂ ਤਾਂ ਹੁਣ ਜਾਣਾ ਹੀ ਜਾਣਾ ਉਹਨਾਂ ਨੇ ਤਾਂ। ਅਤੇ ਗਰਮੀ ਅੱਜ ਫੇਰ ਬਹੁਤ ਜ਼ਿਆਦਾ ਹੋਈ ਪਈ ਸੀਗੀ। ਕਈ ਵਾਰ ਤਾਂ ਪਸੀਨਾ ਜਦੋਂ ਆ ਜਾਂਦਾ, ਕੱਪੜੇ ਵੀ ਐਂ ਲੱਗਦਾ ਨਾਲ ਹੀ ਚੁੰਬੜੀ ਜਾਂਦੇ ਪਿੰਡੇ ਦੇ। ਅਤੇ ਉਸ ਤੋਂ ਬਾਅਦ ਕਿਚਨ ਦਾ ਸਾਰਾ ਕੰਮ ਆਪਾਂ ਕਰਤਾ ਸੀ, ਰੋਟੀ ਪਾਣੀ ਅਤੇ ਸਬਜ਼ੀ ਲੈ ਕੇ ਆਏ ਸੀ, ਉਹ ਵੀ ਧੋਤੀ ਸੀ ਅਤੇ ਆਲੂ ਧੋ ਕੇ ਉਹ ਸਿੰਕ 'ਚ ਹੀ ਰੱਖਤੇ ਸੀ। ਕੇਰਾਂ ਮੈਂ ਪੋਚਾ ਲਗਾ ਦਿੰਦੀ ਹਾਂ ਬੈਠ ਕੇ, ਜਿਹੜਾ ਲਗਾਉਣਾ ਸੀ ਉਹ ਲਗਾ ਤਾ। ਸਬਜ਼ੀ ਵੀ ਐਂ ਹੁੰਦਾ ਨਾਲ ਦੀ ਨਾਲ ਧੋ ਕੇ ਰੱਖੀ ਜਾਵੇ ਤਾਂ ਉਸ ਤੋਂ ਬਾਅਦ ਫਰਿੱਜ ਦੇ ਵਿੱਚ ਰੱਖੀ ਜਾਂਦੀ ਅਤੇ ਆਲੂਆਂ 'ਤੇ ਵੀ ਮਿੱਟੀ ਬਹੁਤ ਜ਼ਿਆਦਾ ਹੁੰਦੀ ਹੈਗੀ। ਐਂ ਹੁੰਦਾ ਵੀ ਇੱਕ ਵਾਰੀ ਧੋ ਦਈਏ, ਬੇਸ਼ੱਕ ਆਪਾਂ ਜਦੋਂ ਕੱਟਦੇ ਆਂਗੇ ਉਦੋਂ ਵੀ ਧੋਣੇ ਆਲੂ ਤਾਂ, ਅਤੇ ਪਰ ਪਹਿਲਾਂ ਧੋ ਕੇ ਰੱਖੇ ਪਏ ਵੀ ਸੋਹਣੇ ਲੱਗਦੇ ਆ ਬਾਸਕਟ ਦੇ ਵਿੱਚ, ਅਤੇ ਨਹੀਂ ਤਾਂ ਰੇਤਾ ਮਿੱਟੀ ਵਿੱਚ ਹੀ ਝੜੀ ਜਾਂਦਾ ਬਾਸਕਟ ਦੇ। ਵਾਸ਼ਿੰਗ ਮਸ਼ੀਨ ਮੈਂ ਲਗਾਤੀ ਸੀ, ਪੋਚਾ ਲਗਾ ਕੇ ਅਤੇ ਉਸ ਤੋਂ ਬਾਅਦ ਕੱਪੜੇ ਧੋਊਂਗੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ ਜੀ, ਆਪਾਂ ਨੂੰ ਫੁੱਲ ਸਪੋਰਟ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਰਿਕਵੈਸਟ ਆ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਲਓ ਜੀ, ਪੋਚਾ ਅੰਦਰ ਸਾਰੇ ਲੱਗ ਗਿਆ ਸੀ, ਇੱਥੇ ਲੋਬੀ 'ਚ ਰਹਿੰਦਾ ਗਾ ਅਤੇ ਭਰਾ ਇੱਥੇ ਟੀ ਵੀ ਲਗਾ ਕੇ ਬੈਠ ਗਈ ਸੀ। ਇੱਦਾਂ ਬੱਚੇ ਦਾ ਮਨ ਵੀ ਨਹੀਂ ਲੱਗਦਾ ਗਾ ਅਤੇ ਮੈਂ ਉਹਨੂੰ ਪੁਦੀਨਾ ਸੀਗਾ, ਇਹਦੇ ਪਾਪਾ ਲੈ ਕੇ ਆਏ ਸੀ, ਅਤੇ ਮੈਂ ਪੁਦੀਨਾ ਡੁੰਗ ਲਿਆ ਬੈਠ ਕੇ। ਇਹ ਤਾਂ ਕਹਿ ਦਿੰਦੇ ਮੰਮਾ ਮੈਂ ਬੋਰ ਹੋ ਜਾਂਦੀ ਇਸ ਤਰ੍ਹਾਂ ਬੈਠ ਕੇ, ਅਤੇ ਟੀ ਵੀ ਲਗਾ ਕੇ ਬੈਠ ਗਈ ਸੀ। ਇਹ ਸੀਰੀਅਲ ਚੱਲੀ ਜਾਂਦਾ ਸੀ ਅਤੇ ਮੈਂ ਵੀ ਪੋਚਾ ਲਗਾਉਂਦੀ ਲਗਾਉਂਦੀ ਬੈਠੀ ਦੇਖਣ ਲੱਗ ਗਈ ਖੜ੍ਹ ਕੇ। ਬਸ ਇਸ ਤੋਂ ਬਾਅਦ ਤਾਂ ਕੱਪੜੇ ਧੋਣੇ ਆਗੇ, ਕੰਮ ਸਾਰਾ ਹੋ ਹੀ ਜਾਊਗਾ।
ਬਾਹਰ ਹਵਾ ਕਾਫੀ ਚੱਲ ਰਹੀ ਸੀ ਅੱਜ ਤੇ ਵੈਸੇ ਗਰਮੀ ਸੀਗੀ, ਅੰਦਰ ਬਹੁਤ ਗਰਮੀ ਲੱਗਦੀ ਸੀਗੀ। ਬੱਦਲਵਾਈ ਹੋਈ ਪਈ ਸੀ ਅੱਜ ਵੀ, ਵਿੱਚ ਦੀ ਕਿਤੇ ਧੁੱਪ ਨਿਕਲ ਆਉਂਦੀ ਸੀ ਤੇ ਕਿਤੇ ਬੱਦਲਵਾਈ ਹੋ ਜਾਂਦੀ ਸੀ ਤੇ ਬੱਦਲਾਂ ਦੀ ਗਰਮੈਸ਼ ਵੀ ਕਾਫੀ ਹੋ ਜਾਂਦੀ ਹੈਗੀ। ਪੋਚਾ ਇੱਥੇ ਮੈਂ ਲਗਾ ਕੇ ਤੇ ਪ੍ਰਭ ਨੂੰ ਕੁਰਸੀ ਇੱਧਰਲੀ ਸਾਈਡ ਕਰ ਦੂੰਗੀ ਤੇ ਉੱਧਰ ਵੀ ਪੋਚਾ ਲਗਾ ਲੂੰਗੀ। ਉਹ ਤਾਂ ਵੈਸੇ ਆਪੇ ਚੱਕ ਰਹੀ ਸੀ ਤੇ ਮੈਂ ਉਹਨੂੰ ਕਿਹਾ ਮੈਂ ਹੀ ਚੱਕ ਦਿੰਦੀ, ਰਹਿਣ ਦੇ ਤੂੰ। ਲਓ ਜੀ, ਪੋਚਾ ਲਗਾ ਲੈਂਦੇ ਆਪਾਂ ਤੇ ਕੱਪੜੇ ਧੋ ਦਾਂ। ਕੱਪੜੇ ਵੈਸੇ ਥੋੜ੍ਹੇ ਸੀਗੇ ਤੇ ਜਦੋਂ ਝਾੜੂ ਪੋਚਾ ਕਰਦੇ ਆ ਤੇ ਉਹ ਤਾਂ ਦੁਬਾਰਾ ਨਹਾਉਣ ਵਾਲੇ ਹੋ ਜਾਂਦੇ ਆਪ, ਫਿਰ ਕੱਪੜੇ ਭਿੱਜ ਜਾਂਦੇ ਆ, ਆਪਦੇ ਪਸੀਨੇ ਦੇ ਨਾਲ ਹੀ ਭਿੱਜ ਜਾਂਦੇ ਪਹਿਲਾਂ ਤਾਂ। ਜੇ ਮੀਂਹ ਆਉਂਦਾ ਕੋਈ ਤਾਂ ਵੀ ਨਹੀਂ ਮੌਸਮ ਦਾ ਕੋਈ ਫਰਕ ਪੈਂਦਾ ਵੀ ਨਹੀਂ ਮੀਂਹ ਪੈ ਕੇ ਮਾੜਾ ਮੋਟਾ ਮੌਸਮ ਠੰਡਾ ਹੋ ਜੇ। ਤੇ ਅੱਜ ਮੇਰਾ ਵੀ ਸਰੀਰ ਥੋੜ੍ਹਾ ਜਿਹਾ ਮੈਨੂੰ ਡਾਊਨ ਹੀ ਲੱਗ ਰਿਹਾ ਸੀ। ਪੋਚਾ ਤੁਸੀਂ ਦੇਖ ਹੀ ਰਹੇ ਹੋ ਮੇਰੇ ਪੋਚਾ ਲਾਉਣ ਦੀ ਸਪੀਡ, ਜਦੋਂ ਵੀਡੀਓ ਫਾਸਟ ਕੀਤੀ ਹੁੰਦੀ ਉਦੋਂ ਤਾਂ ਐਂ ਲੱਗਦਾ ਹੁੰਦਾ ਵੀ ਜਲਦੀ ਜਲਦੀ ਲਗਾ ਰਹੇ ਹਾਂ। ਪਤਾ ਨਹੀਂ ਤਾਂ ਐਂ ਵੀ ਕੱਲ੍ਹ ਦੇ ਹੁਣ ਸੈਰ 'ਤੇ ਜਾਂਦੇ ਕਰਕੇ ਵੀ ਕੇਰਾਂ ਤਾਂ ਹਫ਼ਤਾ ਦਸ ਦਿਨ ਸਰੀਰ ਨੂੰ ਵੀ ਥੋੜ੍ਹਾ ਜਿਹਾ ਥਕਾਵਟ ਮਹਿਸੂਸ ਹੋਣ ਲੱਗ ਜਾਂਦੀ ਹੈ ਤੇ ਬਾਕੀ ਜਦੋਂ ਕੰਮਾਂ ਨੂੰ ਲੇਟ ਹੋ ਜਾਈਏ ਤੇ ਉਦੋਂ ਵੈਸੇ ਹੀ ਕੰਮ 'ਤੇ ਉਨਾ ਮਨ ਜਿਹਾ ਨਹੀਂ ਲੱਗਦਾ ਗਾ, ਕਿਉਂਕਿ ਸੁਬਾਹ ਜਿਹੜੇ ਕੰਮ ਕਰ ਲੈਣਾ ਉਹ ਜਲਦੀ ਹੋ ਜਾਂਦੇ ਹੈਗੇ। ਤੇ ਇੱਥੇ ਟਾਈਮ ਵੀ ਕਾਫੀ ਹੋ ਗਿਆ ਸੀਗਾ, ਸਾਢੇ ਗਿਆਰਾਂ ਪੌਣੇ ਬਾਰਾਂ ਦਾ ਟਾਈਮ ਸੀਗਾ ਜਦੋਂ ਮੈਂ ਪੋਚਾ ਲਗਾ ਰਹੀ ਸੀ। ਅੱਜ ਮੈਂ ਲੇਟ ਹੀ ਹੋ ਗਈ ਸੀਗੀ ਤੇ ਇਸ ਵੇਲੇ ਤੋਂ ਵੀ ਸੁਸਤੀ ਜਿਹੀ ਆਉਣ ਲੱਗ ਜਾਂਦੀ ਸਰੀਰ ਨੂੰ। ਪੋਚਾ ਮੈਂ ਸਾਰੇ ਲਗਾ ਲਿਆ ਸੀ ਤੇ ਉਸ ਤੋਂ ਬਾਅਦ ਕੱਪੜੇ ਧੋਣ ਲੱਗ ਗਈ ਸੀਗੀ। ਕੱਪੜੇ ਵੈਸੇ ਤਾਂ ਮਸ਼ੀਨ 'ਚ ਧੋਤੇ ਹੀ ਹੁੰਦੇ ਆ ਤੇ ਝੱਲਣੇ ਹੁੰਦੇ ਆ, ਕਿਉਂਕਿ ਮੈਂ ਸਰਫ ਵੀ ਪਹਿਲਾਂ ਮਸ਼ੀਨ 'ਚ ਹੀ ਕੱਢ ਦਿੰਦੀ ਹੁੰਦੀ ਹਾਂ, ਦੋ ਕੁ ਮਿੰਟ ਇਹਨਾਂ ਨੂੰ ਡਰਾਈ ਕਰਕੇ, ਜ਼ਿਆਦਾ ਟਾਈਮ ਨਹੀਂ ਲੱਗਦਾ ਫਿਰ ਧੋਣ 'ਤੇ। ਤੇ ਇੱਥੇ ਵੀ ਛਾਂ ਆ ਗਈ ਸੀ, ਨਹੀਂ ਤਾਂ ਧੁੱਪ ਆ ਜਾਂਦੀ ਇੱਥੇ ਦਸ ਕੁ ਵਜੇ ਨੂੰ, ਤੇ ਇੱਥੇ ਦਾ ਟਾਈਮ ਬਾਰਾਂ ਸਵਾ ਬਾਰਾਂ ਦਾ ਸੀਗਾ ਹੀ, ਤਾਂ ਕਰਕੇ ਛਾਂ ਆ ਗਈ ਸੀਗੀ। ਕੱਪੜਿਆਂ ਦੇ ਝਾੜੂ ਪੋਚੇ ਦਾ ਤਾਂ ਐਂ ਹੁੰਦਾ ਵੀ ਸਵੇਰ ਵੇਲੇ ਹੋ ਜੇ ਤਾਂ ਉਹਦੇ ਨਾਲ ਦੀ ਰੀਸ ਨਹੀਂ ਗੀ। ਬਾਅਦ ਦੇ ਵਿੱਚ ਤਾਂ ਬਸ ਇੱਕ ਕਰਨਾ ਤਾਂ ਪੈਂਦਾ, ਸਰਦਾ ਨਹੀਂ ਤੇ ਬੇਮਨ ਨਾਲ ਕੰਮ ਕਰਨਾ ਪੈਂਦਾ ਜਦੋਂ ਬੇਟਾਈਮਾ ਜਿਹਾ ਕੰਮ ਹੋ ਜਾਂਦਾ ਗਾ। ਜਿਹੜਾ ਵੇਲੇ ਸਿਰ ਕੰਮ ਹੋ ਜਾਣਾ ਤੇ ਉਹਦੇ ਨਾਲ ਦੀ ਤਾਂ ਕੋਈ ਰੀਸ ਨਹੀਂ ਗੀ। ਬਾਕੀ ਸਰੀਰ ਵੈਸੇ ਵੀ ਅੱਜ ਥਕਾਵਟ ਜਿਹੀ ਮੰਨ ਰਿਹਾ ਸੀਗਾ। ਕੁਛ ਤਾਂ ਥੋੜ੍ਹੀ ਜਦੋਂ ਐਂ ਟੈਨਸ਼ਨ ਜਿਹੀ ਹੋ ਜਾਂਦੀ ਹੈਗੀ, ਪਰ ਆਪਦੀ ਟੈਨਸ਼ਨ ਜਿਹੀ ਹੋ ਗਈ, ਪੈਰ ਦੀ ਬੇਸ਼ੱਕ ਠੀਕ ਤਾਂ ਹੋ ਜਾਊਗਾ ਤੇ ਪਰ ਟੈਨਸ਼ਨ ਵੀ ਆਪ ਨੂੰ ਮਾੜੇ ਜਿਹੇ ਨਾਲ ਹੀ ਹੋ ਜਾਂਦੀ ਹੈਗੀ। ਬੱਚੇ ਆਏਂ ਆ ਵੀ ਇਹ ਤਾਂ ਹੱਸਦੇ ਖੇਡਦੇ ਵਧੀਆ ਲੱਗਦੇ ਹੈਗੇ, ਜਦੋਂ ਚੁੱਪ ਜੇ ਕਰਕੇ ਬਹਿ ਜਾਂਦੇ ਸੁਸਤ ਤੇ ਫਿਰ ਆਪਦਾ ਵੀ ਮਨ ਜਿਹਾ ਵੱਧਦਾ ਨੀ ਗਾ।
ਕੱਪੜੇ ਧੋ ਕੇ ਥਾਂ ਵੀ ਧੋਣਾ ਹੋਊਗਾ ਤੇ ਇੱਧਰੋਂ ਮੂਹਰਲਾ ਵਿਹੜਾ ਧੋਊਂਗੀ ਅੱਜ ਮੈਂ, ਪਿਛਲਾ ਵਿਹੜਾ ਨਹੀਂ ਧੋਂਦੀ ਗੀ। ਸ਼ਾਮ ਨੂੰ ਦੇਖ ਲੂੰਗੀ, ਜੇ ਸ਼ਾਮ ਨੂੰ ਲੋਟ ਲੱਗਿਆ ਤਾਂ ਸ਼ਾਮ ਨੂੰ ਧੋ ਦੂੰਗੀ। ਇੱਕ ਦੋ ਕੱਪੜੇ ਇਹ ਨਵੇਂ ਮੰਗਾਏ ਸੀਗੇ ਤੇ ਉਹਨਾਂ ਨੂੰ ਵੀ ਪਾਣੀ 'ਚ ਕਚੱਲ ਦੂੰ, ਕਿਉਂਕਿ ਨਵਾਂ ਕੱਪੜਾ ਕੋਈ ਵੀ ਲੈ ਕੇ ਆਉਣੇ ਆ ਤੇ ਇਸ ਤਰ੍ਹਾਂ ਨਹੀਂ ਪਾਉਂਦੇ। ਇੱਕ ਵਾਰੀ ਇਹਨਾਂ ਨੂੰ ਧੋ ਕੇ ਤੇ ਬਾਅਦ ਦੇ ਵਿੱਚ ਹੀ ਕੱਪੜਾ, ਚਾਹੇ ਆਪਦਾ ਚਾਹੇ ਬੱਚਿਆਂ ਦਾ, ਤੇ ਫੇਰ ਹੀ ਕੱਪੜੇ ਪਾਈਦੇ ਆ। ਕਈ ਵਾਰੀ ਐਂ ਹੁੰਦਾ ਵੀ ਦੁਕਾਨ 'ਤੇ ਵੀ ਕੱਪੜੇ ਕੋਈ ਨਾ ਕੋਈ ਟਰਾਈ ਕੀਤੇ ਹੁੰਦੇ ਜਦੋਂ ਕੋਈ ਲੈਣ ਜਾਂਦਾ ਗਾ, ਤੇ ਤਾਂ ਕਰਕੇ ਮੇਰੀ ਆਦਤ ਆ ਵੀ ਕੱਪੜਿਆਂ ਨੂੰ ਪਹਿਲਾਂ ਇੱਕ ਵਾਰੀ ਵਾਸ਼ ਕਰਕੇ ਤੇ ਬਾਅਦ ਦੇ ਵਿੱਚ ਹੀ ਕੱਪੜੇ ਪਾਉਣੇ ਹੁੰਦੇ ਆ। ਉਸ ਤੋਂ ਪਹਿਲਾਂ ਤਾਂ ਨਹੀਂ ਮੈਂ ਪਾਉਣ ਦਿੰਦੀ, ਬੱਚਿਆਂ ਨੂੰ ਵੀ ਨਹੀਂ ਪਾਉਣ ਦਿੰਦੀ ਇਸ ਤਰ੍ਹਾਂ ਕੱਪੜੇ। ਮੈਨੂੰ ਐਂ ਹੁੰਦਾ ਵੀ ਪਤਾ ਨਹੀਂ ਕਿੰਨਿਆਂ ਕੁ ਨੇ ਉੱਥੇ ਟਰਾਈ ਕਰਕੇ ਦੇਖੇ ਹੋਣਗੇ ਦੁਕਾਨ 'ਤੇ, ਬੇਸ਼ੱਕ ਕਿਸੇ ਨੇ ਨਾ ਹੀ ਪਾਏ ਹੋਣ, ਤੇ ਬਸ ਆਪ ਨੂੰ ਐਂ ਜੇ ਹੁੰਦਾ ਵੀ ਇੱਕ ਵਾਰੀ ਕੱਪੜੇ ਨੂੰ ਧੋ ਦਈਏ ਨਵੇਂ ਕੱਪੜੇ ਨੂੰ। ਹਜੇ ਤਾਂ ਪ੍ਰਭ ਸੁਸਤ ਜਿਹੀ ਹੋਈ ਬੈਠੀ ਸੀਗੀ। ਇੱਥੇ ਨਿੰਬੂ ਪਾਣੀ ਬਣਾ ਕੇ ਲਿਆਈ ਸੀ ਤੇ ਮੈਂ ਉਹਨੂੰ ਕਿਹਾ ਸੀ ਵੀ ਮੈਂ ਤਾਂ ਪੀਣਾ ਨਹੀਂ, ਤੇ ਕਹਿੰਦੀ ਮੰਮਾ ਮੈਂ ਬਣਾ ਲਿਆ, ਤੁਸੀਂ ਪੀ ਲਓ। ਤੇ ਇਹਨੇ ਖੰਡ ਘੱਟ ਪਾਈ ਸੀਗੀ ਤੇ ਮੈਂ ਥੋੜ੍ਹਾ ਜਿਹਾ ਤਾਂ ਪੀ ਲਿਆ ਤੇ ਬਾਕੀ ਡੋਲਤਾ ਸੀ। ਮੈਂ ਕਿਹਾ ਜਿਵੇਂ ਇਸ ਇਹਨੂੰ ਵਾਪਸ ਦੇ ਤਾ ਇਹਨੂੰ ਪ੍ਰਭ ਨੂੰ, ਤਾਂ ਪ੍ਰਭ ਨੇ ਗੁੱਸਾ ਕਰਨਾ ਗਾ ਵੀ ਮੈਂ ਬਣਾਇਆ ਸੀ, ਮੰਮਾ ਨੇ ਪੀਤਾ ਨਹੀਂ। ਬਸ ਇਹ ਤੋਂ ਟਿਕ ਕੇ ਵੀ ਨਹੀਂ ਬੈਠਿਆ ਜਾਂਦਾ ਗਾ, ਐ ਨਹੀਂ ਗਾ ਵੀ ਮੇਰੇ ਤਕਲੀਫ ਹੋ ਰਹੀ ਆ ਪੈਰ ਨੂੰ ਜਾਂ ਵੀ ਮੈਂ ਬੈਠ ਜਾਂ ਟਿਕ ਕੇ ਰੈਸਟ ਨਹੀਂ ਕਰ ਸਕਦੀ ਗੀ। ਜੇ ਕੱਲ੍ਹ ਇਹ ਸਕੂਲ ਨਾ ਜਾਂਦੀ ਤਾਂ ਇਹਦਾ ਇੰਨਾ ਕੰਮ ਵਧਣਾ ਵੀ ਨਹੀਂ ਸੀਗਾ, ਕਿਉਂਕਿ ਜਦੋਂ ਇਹ ਆਈ ਹੈਗੀ ਉਦੋਂ ਦਰਦ ਜ਼ਿਆਦਾ ਹੋ ਰਿਹਾ ਸੀ ਇਹਦੇ ਪੈਰ ਦੇ ਵਿੱਚ, ਜਦੋਂ ਗਈ ਉਦੋਂ ਇੰਨਾ ਹੈ ਨਹੀਂ ਸੀਗਾ, ਉਹ ਤਾਂ ਇਹ ਤੋਂ ਚੱਲਿਆ ਵੀ ਨਹੀਂ ਸੀ ਜਾਂਦਾ ਜਦੋਂ ਸਕੂਲ ਦੇ ਵਿੱਚੋਂ ਆਈ ਹੈਗੀ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਤੈਨੂੰ ਮਨ੍ਹਾ ਕੀਤਾ ਸੀ ਵੀ ਨਾ ਜਾ, ਪਰ ਬੱਚੇ ਆਪਣੇ ਮਨ ਦੀ ਕਰਦੇ ਆ, ਮੰਨਦੇ ਤਾਂ ਕਿੱਥੇ ਹੈਗੇ। ਬਾਕੀ ਪੜ੍ਹਾਈ ਦਾ ਹੋ ਜਾਂਦਾ, ਹੁਣ ਬੋਰਡ ਦੀ ਕਲਾਸ ਆ, ਤਾਂ ਕਰਕੇ ਥੋੜ੍ਹਾ ਜਿਹਾ ਇਹਨੂੰ ਐਂ ਹੋ ਜਾਂਦਾ ਗਾ ਵੀ ਮੈਂ ਪਿੱਛੇ ਨਾ ਰਹਿ ਜਾਂ ਦੂਸਰੇ ਬੱਚਿਆਂ ਨਾਲੋਂ। ਲਓ ਜੀ, ਕੱਪੜੇ ਧੋਣ ਦੇ ਨਾਲ ਨਾਲ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।